ਮੇਰੇ ਹਸਬੰਡ ਦੇ ਜਿਹੜੇ ਜਿਹਨੇ ਡੈਥ ਹੋਈ ਹੈ, ਅਸੀਂ ਬਹੁਤ ਜੋੜੇ ਆ, ਉਹਨਾਂ ਨੇ ਵੀ ਹੱਥ ਜੋੜੇ ਆ, ਕਹਿੰਦੇ ਵੀ ਮੂੰਹ ਨਾਲ ਗੱਲ ਕਰੋ, ਵੀ ਆਪਣੇ ਸ਼ਸਤਰ ਨਾ ਘੁਮਾਓ।
ਆਪਣੇ ਬਚਾਓ ਵਾਸਤੇ ਜੀ ਕੁਛ ਤਾਂ ਕਰਨਾ ਪੈਂਦਾ। ਜੇ ਅਸੀਂ ਆਪਣਾ ਬਚਾਓ ਨਾ ਕਰਦੇ, ਸਾਡੇ 'ਚੋਂ ਕੋਈ ਵੀ ਨਾ ਬਚਦਾ ਜੀ।
ਜੇ ਨਿਹੰਗ ਸਿੰਘਾਂ ਨੂੰ ਇਹੀ ਹੈ ਵੀ ਸਿੱਖ ਉਹੀ ਹੈ ਜਿਹਨੇ ਬਾਣਾ ਪਾਇਆ ਵਾ, ਫਿਰ ਸਾਡਾ ਤਾਂ ਕੋਈ ਫਾਇਦਾ ਨਹੀਂ ਜੀ।
ਜਦੋਂ ਤੁਹਾਡੇ ਬਜ਼ੁਰਗ ਦੇ ਕੋਈ ਗੰਡਾਸਾ ਵੱਜਾ ਹੈ, ਕੋਈ ਕਿਰਪਾਨ ਵੱਜੀ ਆ, ਤੇਜ਼ ਤਾਂ ਹਥਿਆਰਾਂ ਨਾਲ ਮਾਰਿਆ ਹੈਗਾ, ਉਹ ਦਿਖਾਓ। 15 ਬੰਦੇ ਇੱਕ ਨਿਹੰਗ ਸਿੰਘ ਨੂੰ ਕੁੱਟ ਰਹੇ, ਉਹਦੇ ਕੇਸਾਂ ਦੀ ਕਿਵੇਂ ਬੇਅਦਬੀ ਖਿੱਚ ਖਿੱਚ ਕਰ ਰਹੇ ਆ, ਬਾਣੇ ਦੀ ਬੇਅਦਬੀ ਕਰ ਰਹੇ ਆ, ਦਬਾਲੇ ਦੀ ਬੇਅਦਬੀ ਕਰ ਰਹੇ ਆ। ਨਿਹੰਗ ਸਿੰਘ ਸੜਕ ਤੇ ਪਿਆ ਸੀ, ਇੱਕ ਹਿਸਾਬ ਦਾ ਉੱਤੇ ਕੱਪੜਾ ਪਾਤਾ ਸੀ ਨਾ, ਮਰ ਉਹ ਵੀ ਗਿਆ ਸੀ। ਜਿਹੜਾ ਮੁੰਡਾ ਪਿਆ ਸੀ ਰੋਡ ਤੇ, ਉਹ ਵੀ ਮਰਿਆ ਸੀਗਾ।
ਜਦੋਂ ਅਸੀਂ ਘਰ ਦੇ ਬਾਹਰ ਪਹੁੰਚ ਗਏ, ਬਾਹਰ ਖੜ੍ਹ ਕੇ ਜਾ ਕੇ ਪਿੱਛੇ ਤੋਂ ਉਹਨਾਂ ਨੇ ਆਣ ਕੇ ਸਾਡੇ 'ਤੇ ਹਮਲਾ ਕਰਤਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਮੋਹਾਲੀ ਦੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਬਾਹਰ ਦੀ। ਉਸ ਤੋਂ ਬਾਅਦ ਪਿੰਡ ਸੋਹਾਣੇ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਤਰਫ ਨਿਹੰਗ ਸਿੰਘ ਹੁੰਦੇ ਨੇ ਔਰ ਦੂਜੀ ਤਰਫ ਸਿੱਖ ਨੌਜਵਾਨ ਹੁੰਦੇ ਨੇ ਔਰ ਨਾਲ ਬਜ਼ੁਰਗ ਵੀ ਹੁੰਦੇ ਨੇ। ਆਪਸ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ, ਜਿਹਦੇ ਵਿੱਚ ਇੱਕ ਬਜ਼ੁਰਗ ਦੀ ਮੌਤ ਵੀ ਹੋ ਜਾਂਦੀ ਹੈ। ਗੱਲਬਾਤ ਕਰ ਲੈਂਦੇ ਹਾਂ, ਆਖਰ ਸਾਰਾ ਮਸਲਾ ਕੀ ਸੀਗਾ। ਬਾਈ, ਸਭ ਤੋਂ ਪਹਿਲਾਂ ਮਸਲਾ ਕੀ ਸੀਗਾ ਸਾਰਾ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਔਰ ਬਜ਼ੁਰਗ ਕੌਣ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਸਲਾ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਜੀ ਵੀ ਕਿਆ ਮਸਲਾ ਬਣਿਆ ਜੀ। ਇਹ ਮੇਰੇ ਤਾਏ ਦਾ ਮੁੰਡਾ ਜੀ, ਦੋਨੇ ਜੀ ਇਹ, ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ। ਇਹ ਗੱਡੀ ਲੈ ਕੇ ਆਏ ਤੇ ਜੀ, ਉਹ ਇਹਨਾਂ ਦੇ ਪਿੱਛਾ ਕਰਦੇ ਕਰਦੇ ਇਹਨਾਂ ਦੇ ਘਰ ਤੱਕ ਆ ਗਏ ਜੀ ਉਹ। ਹੁਣ ਸਾਨੂੰ ਨਹੀਂ ਪਤਾ ਵੀ ਕਿਉਂ ਆਏ ਆ ਜੀ ਉਹ, ਕਿਆ ਕਾਰਨ ਰਿਹਾ ਗੱਲ ਦਾ ਜੀ, ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਜੀ।
ਤੁਸੀਂ ਵੀ ਗੱਡੀ ਦੇ ਵਿੱਚ ਸੀਗੇ?
ਮੈਂ ਗੱਡੀ ਚਲਾ ਰਿਹਾ ਸੀਗਾ, ਗੱਡੀ ਮੈਂ ਹੀ ਲੈ ਕੇ, ਅਸੀਂ ਉਹ ਲੈ ਕੇ ਆਏ ਸੀਗੇ ਜੀ।
ਨਹੀਂ, ਗੱਡੀ ਕਿੱਥੋਂ ਲਈ, ਕਿੱਥੋਂ ਆ ਰਹੇ ਸੀ ਤੇ ਕੀ ਮਸਲਾ ਕੀ ਹੋਇਆ?
ਅਸੀਂ ਗੱਡੀ ਤਾਂ ਚੰਡੀਗੜ੍ਹ ਤੋਂ ਲਈ ਸੀਗੀ ਜੀ। ਚੰਡੀਗੜ੍ਹ ਤੋਂ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਸ਼ੁਕਰਾਨਾ ਕਰਨ ਆਏ ਸੀਗੇ ਜੀ। ਸ਼ੁਕਰਾਨਾ ਕਰਕੇ ਘਰ ਵਾਪਸ ਜਾ ਰਹੇ ਸੀਗੇ ਜੀ ਆਪਣੇ ਘਰ। ਜਦੋਂ ਅਸੀਂ ਘਰ ਦੇ ਬਾਹਰ ਪਹੁੰਚ ਗਏ, ਬਾਹਰ ਖੜ੍ਹ ਕੇ ਜਾ ਕੇ ਪਿੱਛੇ ਤੋਂ ਉਹਨਾਂ ਨੇ ਆਣ ਕੇ ਸਾਡੇ 'ਤੇ ਹਮਲਾ ਕਰਤਾ।
ਘਰ ਕਿੱਥੇ ਸੀਗਾ ਜੀ ਤੁਹਾਡਾ?
ਸਾਡਾ ਘਰ ਪਿੰਡ ਸੋਹਾਣੇ 'ਚ। ਹਾਂਜੀ ਹਾਂਜੀ, ਅੰਦਰ ਜੀ।
ਨਹੀਂ, ਕੋਈ ਨਾ ਕੋਈ ਗੱਲ ਤਾਂ ਹੋਈ ਹੋਊਗੀ ਨਾ ਕਿ ਆਖਰ ਉਹਨਾਂ ਨੇ ਕੁਛ ਨਾ ਕੁਛ ਕਹਿ ਕੇ ਤਾਂ ਗੱਲ ਕੀਤੀ ਹੋਊਗੀ ਤੁਹਾਡੇ ਨਾਲ।
ਕਰੀਏ ਨਹੀਂ, ਗੱਲ ਹੀ ਨਹੀਂ ਕਰੀ, ਗੱਲ ਕੋਈ ਕਰੀ।
ਗੱਲ ਕੋਈ ਨਹੀਂ ਕਰੀ ਜੀ ਉਹਨਾਂ ਨੇ, ਕੋਈ ਗੱਲ ਹੀ ਨਹੀਂ ਕਰੀ ਜੀ। ਅਸੀਂ ਜਾਣਦੇ ਨਹੀਂ ਉਹਨਾਂ ਨੂੰ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹਨਾਂ ਨੇ ਗੱਡੀ, ਅਸੀਂ ਗੱਡੀ ਰੋਕੀ ਜੀ, ਪਿੱਛੇ ਸਾਡੇ ਉਹਨਾਂ ਨੇ ਗੱਡੀ ਰੋਕੀ ਜੀ, ਪਿੱਛੇ ਆਣ ਕੇ ਸਾਡੇ ਤੁਹਾਨੂੰ ਗੱਲ ਨਹੀਂ ਕੁਛ ਹੀ ਬਾਤ ਨਹੀਂ, ਸਾਡੀ ਸ਼ੀਸ਼ੇ 'ਤੇ ਆਣ ਕੇ ਫਰੰਟ 'ਤੇ ਕਿਰਪਾਨਾਂ ਮਾਰੀਆਂ, ਸਾਈਡ ਵਾਲੇ ਦੇ ਸ਼ੀਸ਼ੇ 'ਤੇ ਮਾਰੇ। ਉਦੋਂ ਬਾਅਦ ਅਸੀਂ ਮਿੰਨਤਾਂ ਬਹੁਤ ਕੀਤੀਆਂ ਉਹਨਾਂ ਦੀਆਂ, ਮਿੰਨਤਾਂ ਤਾਂ ਲੈ ਕੇ ਘੱਟੋ ਘੱਟ 20-15 ਮਿੰਟ ਮਿੰਨਤਾਂ ਕੀਤੀਆਂ ਉਹਨਾਂ ਦੀਆਂ। ਅਸੀਂ ਉਹਨਾਂ ਨੂੰ ਕਹੀਏ ਵੀ ਗੱਲ ਮੂੰਹ ਨਾਲ ਕਰੋ, ਪਰ ਨਹੀਂ, ਉਹਨਾਂ ਨੇ ਸੁਣਿਆ ਨਹੀਂ ਕੋਈ ਸਾਡਾ।
ਗੱਡੀ ਲੈ ਕੇ ਆਏ ਸੀ?
ਗੱਡੀ ਅਸੀਂ Scorpio ਲੈ ਕੇ ਆਏ ਸੀਗੇ ਜੀ, ਸੈਕਿੰਡ ਹੈਂਡ ਜੀ।
ਹਾਂਜੀ, ਤੇ ਬਾਕੀ ਹੁਣ ਦੇਖੋ।
ਤੁਸੀਂ ਵੀ ਗੱਡੀ ਦੇ ਵਿੱਚ ਸੀਗੇ?
ਹਾਂ ਜੀ ਹਾਂ, ਮੈਂ, ਮੇਰਾ ਫਾਦਰ ਤੇ ਭਰਾ।
ਤੁਸੀਂ ਚੰਡੀਗੜ੍ਹੋਂ ਗੱਡੀ ਲੈ ਕੇ ਆਏ, ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ, ਮੱਥਾ ਟੇਕਿਆ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਘਰ ਚਲੇ ਗਏ ਜੀ। ਘਰ ਪਹੁੰਚੇ ਗਏ ਤੇ ਜੀ, ਦੇਖੋ ਆਪਣੇ ਘਰ 'ਤੇ ਫੋਨ ਵੀ ਆਇਆ ਹੈ।
ਉੱਥੇ ਤੁਹਾਡੀ ਕੋਈ ਗੱਲ ਨਹੀਂ ਹੋਈ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਬਾਹਰ?
ਕੋਈ ਗੱਲ ਨਹੀਂ ਹੋਈ ਜੀ। ਜੇ ਕੋਈ ਗੱਲ ਹੋਈ ਆ, ਉਹਨਾਂ ਨੂੰ ਪਤਾ ਹੋਣਾ ਜੀ, ਉਹ ਸਾਨੂੰ ਨਹੀਂ ਪਤਾ। ਠੀਕ ਹੈ ਜੀ।
ਉਹ ਪੁਲਿਸ ਵਾਲੇ ਉਹਨਾਂ ਨੂੰ ਪੁੱਛਣ, ਉਹ ਉਹਨਾਂ ਦਾ ਕੰਮ ਹੈ ਜੀ। ਜੋ ਕਾਨੂੰਨੀ ਕਾਰਵਾਈ ਹੈ ਪੁਲਿਸ ਵਾਲੇ ਨੇ ਕਰਨੀ ਹੈ। ਸਾਡਾ ਤਾਂ ਜੋ ਕੰਮ ਹੈ ਜੀ, ਅਸੀਂ ਤਾਂ ਆਪਣੀ ਸਫਾਈ ਦੇਈਏ ਜੀ। ਹੁਣ ਸਫਾਈ ਕਿਉਂ ਦੇਣੀ ਪਈ ਹੈ? ਵੀਡੀਓ ਵਾਇਰਲ ਹੋਈ ਹੈ ਜਿਹੜੀ ਜੀ, ਤਾਂ ਸਾਹਮਣੇ ਆਏ ਸੀ। ਸਾਨੂੰ ਜਦ ਪਤਾ ਲੱਗਿਆ ਵੀ ਇੰਨੀ ਚੀਜ਼ ਵਾਇਰਲ ਹੋ ਗਈ ਹੈ, ਤੁਹਾਡੇ ਸਾਰੇ ਮੁੰਡੇ ਜਿੰਨੇ ਵੀ ਹੈ ਤੇ ਸਾਰੇ ਵਿੱਚ ਵੀਡੀਓ ਦੇ ਦਿਖਾਏ ਜਾ ਰਹੇ ਹੈ, ਵੀ ਹੁਣ ਖਤਰਾ ਇਹ ਬਣਿਆ ਗਾ ਵੀ ਮੁੰਡਿਆਂ ਨੂੰ ਵੀ ਧਮਕਾਇਆ ਜਾ ਰਿਹਾ ਹੈ।
ਕਿਹੜੇ ਮੁੰਡਿਆਂ ਨੂੰ ਧਮਕਾਇਆ ਜਾ ਰਿਹਾ? ਕਿਸ ਨੂੰ ਧਮਕਾਇਆ ਜਾ ਰਿਹਾ?
ਜਿੰਨੇ ਵੀ ਹੈ ਵਿੱਚ।
ਨਹੀਂ ਹੈਗੇ ਆ ਹੁਣ ਇੱਥੇ ਖੜੇ ਆ ਜਿਨ੍ਹਾਂ ਨੂੰ। ਤੁਹਾਨੂੰ ਕਿਹਦਾ ਫੋਨ ਆਇਆ ਜੀ ਔਰ ਤੁਹਾਡੇ ਸੱਟ ਕਿੱਦਾਂ ਲੱਗੀ?
ਜੀ ਫੋਨ ਜੋ ਸਾਨੂੰ ਪਤਾ ਲੱਗਿਆ ਜੀ, ਵੀਡੀਓ ਪੈ ਰਹੀ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਸਾਡੀ ਬੇਨਤੀ ਹੈ ਜੀ, ਹੈ ਨਾ, ਉਹ ਵੀਡੀਓ ਪਾ ਰਹੀਆਂ ਗੀਆਂ ਜੀ।
ਪਤਾ ਲੱਗਿਆ ਜੋ
ਪਹਿਲਾਂ ਗੱਲ ਪੂਰੀ ਪਤਾ ਕਰੀ ਜਾਵੇ ਜੀ, ਫਿਰ ਉਹਦੇ ਬਾਅਦ, ਹਾਂਜੀ, ਪਹਿਲਾਂ ਪੂਰੀ ਗੱਲ ਪਤਾ ਕਰੀ ਜਾਵੇ ਕਿਆ ਗੱਲ
ਕਿਆ ਗੱਲ,
ਮਤਲਬ ਵੱਖ-ਵੱਖ ਜਥੇਬੰਦੀਆਂ ਪਾ ਰਹੀਆਂ ਉਸ ਵੀਡੀਓ।
ਪਾ ਰਹੀਆਂ ਜੀ। ਹਾਂਜੀ, ਪੂਰੀ ਗੱਲ ਪਤਾ ਕਰੀ ਜਾਵੇ ਜੀ, ਫਿਰ ਉਹ ਤੋਂ ਬਾਅਦ ਬਣਦੀ ਕਾਰਵਾਈ ਕਰੀ ਜਾਵੇ ਜੀ। ਉਹਨਾਂ ਨੂੰ ਪਤਾ ਕਰਿਆ ਜਾਵੇ ਵੀ ਉਹ ਬੰਦੇ ਕਿਹੋ ਜਿਹੇ ਨੇ ਜੀ, ਕਿੱਥੋਂ ਆਏ ਨੇ, ਹੈ ਨਾ, ਕਿਹੜੇ ਜਥੇਬੰਦੀ ਨਾਲ ਤਾਲੁਕ ਰੱਖਦੇ ਨੇ ਜੀ ਉਹ।
ਕਿਹੜੇ ਬੰਦੇ ਸੀਗੇ ਉਹ ਆਖਰ? ਤੁਹਾਨੂੰ ਕੁਛ ਤਾਂ ਗੱਲ ਪਤਾ ਲੱਗੀ ਹੋਊਗੀ ਪੁਲਿਸ ਤੋਂ ਆਪਸ ਦੇ ਵਿੱਚ।
ਸਰ, ਅਸੀਂ ਮੇਰੇ
ਤੁਹਾਡੇ ਵੀ ਸੱਟ ਉਸ ਦਿਨ ਹੀ ਲੱਗੀ?
ਭਰਾ ਦੀ ਡੈਥ ਹੋਈ ਜੀ।
ਅੱਛਾ, ਤੁਹਾਡੇ ਸਕੇ ਭਰਾ ਸੀ।
ਹਾਂ, ਜਦੋਂ ਇੱਕਦਮ ਉਹਨਾਂ ਨੇ ਕਿਰਪਾਨ ਮਾਰੀ ਨਾ ਸ਼ੀਸ਼ੇ 'ਤੇ, ਇੱਕਦਮ ਅਸੀਂ ਬਾਹਰ ਆਏ, ਮੈਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ। ਜਦ ਦੇਖਿਆ ਉਹ, ਅਸੀਂ ਤਾਂ ਦੇਖਿਆ ਵੀ ਉਹ ਇੱਕ ਦੂਜੇ ਨੂੰ ਖਿੱਚੋ ਤਾਣੀ ਹੋਈ ਪਈ ਸੀ। ਉਹ ਜੈਕਾਰੇ ਮਾਰੇ ਸੀ ਬਹੁਤ ਜ਼ਿਆਦਾ, ਬੋਲੇ ਸੋ ਨਿਹਾਲ। ਅਸੀਂ ਨੂੰ ਕਿਹਾ ਬਾਬਾ ਜੀ ਤੁਸੀਂ ਜਾਓ, ਵੀ ਸਾਡੀ ਕੋਈ ਗੱਲ ਤਾਂ ਕੋਈ ਹੈ ਨਹੀਂ। ਉਹ ਤਾਂ ਪਹਿਲਾਂ ਹੀ ਅਤੇ ਭਤੀਜਾ ਸਾਡਾ ਕਹਿੰਦਾ ਚਾਚੇ ਗੱਡੀ ਭੰਨਤੀ ਇਹਨਾਂ ਨੇ ਸਾਡੀ। ਮੈਂ ਕਿਹਾ ਚੱਲ ਕੋਈ ਨਹੀਂ, ਸ਼ੀਸ਼ਾ ਪਵਾ ਲਾਂਗੇ ਆਪੇ। ਫੇਰ ਵੀ ਉਹ ਰੁਕੇ ਨਹੀਂ, ਉਹ ਜੈਕਾਰੇ ਮਾਰੀ ਗਏ ਜੀ।
ਦੇਖੋ, ਤੁਸੀਂ ਬਜ਼ੁਰਗ ਹੋ, ਤੁਸੀਂ ਜ਼ਿੰਦਗੀ ਦੇਖੀ ਹੈ ਤੁਸੀਂ ਸਾਰੀ। ਇਦਾਂ ਦਾ ਕੋਈ ਆ ਕੇ ਕਿਸੇ ਤੇ ਅਟੈਕ ਨਹੀਂ ਕਰਦਾ। ਕੋਈ ਜਾਂ ਤਾਂ ਕੋਈ ਗੱਲਬਾਤ ਹੋਈ ਹੋਊਗੀ ਜਾਂ ਉਸ ਤੋਂ ਪਹਿਲਾਂ ਕੋਈ ਗੱਲਬਾਤ ਹੋਊਗੀ ਜਾਂ ਕੋਈ ਰੰਜਿਸ਼ ਹੋਊਗੀ, ਕੁਛ ਨਾ ਕੁਛ ਤਾਂ ਮਸਲਾ ਹੋਊਗਾ। ਇਦਾਂ ਦਾ ਆ ਕੇ ਕੋਈ ਵੀ ਨਹੀਂ ਕਿਸੇ ਤੇ ਹਮਲਾ ਕਰ।
ਸਰ ਇਹ ਹੈ ਵੀ ਇਹ ਤਾਂ ਉਹਨਾਂ ਨੂੰ ਪੁੱਛਿਆ ਜਾਵੇ ਵੀ ਸਾਡੇ ਨਾਲ ਕੀ।
ਨਹੀਂ, ਉਹ ਵੀ ਮੀਡੀਆ ਦੇ ਸਾਹਮਣੇ ਆਇਆ, ਉਹਨਾਂ ਨੇ ਵੀ ਕਾਫੀ ਚੀਜ਼ਾਂ ਕਹੀਆਂ ਨੇ ਆ ਕੇ, ਕਹਿ ਰਹੇ ਕਿ ਪਹਿਲੇ ਹਮਲਾ ਕੀਤਾ ਗਿਆ,
ਉਹ ਤਾਂ ਸਾਰਾ ਝੂਠ ਹੈ ਜੀ।
ਮੇਰੀ ਗੱਲ ਸੁਣੋ ਜੀ, ਜਦੋਂ ਸਾਡੇ 'ਤੇ ਉਹਨਾਂ ਨੇ ਅਟੈਕ ਕਰ ਦਿਆ ਘਰੇ ਆ ਕੇ,
ਹੁਣ ਚਾਹ ਥੋੜ੍ਹੀ ਪਿਲਾਣੀ ਤੀ ਜੀ ਅਸੀਂ ਉਹਨਾਂ ਨੂੰ,
ਫਿਰ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਹੈ ਜੀ, ਨਾ ਸਾਡੀ ਕੋਈ ਉਹਨਾਂ ਨਾਲ ਗੱਲਬਾਤ ਹੈ, ਨਾ ਸਾਨੂੰ ਪਤਾ ਵੀ ਉਹ ਕੌਣ ਹੈ। ਹਾਂ, ਇੰਨਾ ਹੈ ਉਹਨਾਂ ਨੇ ਬਾਣਾ ਜ਼ਰੂਰ ਪਾਇਆ ਸੀ ਗੁਰੂ ਦਾ।
ਉਸੇ ਕਰਕੇ ਅਸੀਂ ਉਹਨਾਂ ਨੂੰ।
ਕਹਿ ਰਹੇ ਬਾਣੇ ਦੀ ਬੇਅਦਬੀ ਹੋਈ ਹੈ।
ਹਾਂ, ਹੋਈ ਹੈ ਜਿਹੜੀ ਵੀਡੀਓ ਵਾਇਰਲ ਹੋਈਆਂ ਇਹ ਨਿਹੰਗ ਸਿੰਘ ਜਥੇਬੰਦੀ ਵਾਲਿਆਂ ਨੇ ਪਾਈਆਂ ਵੀਡੀਓ ਵੀ ਆ, ਬਾਣੇ ਦੀ ਬੇਅਦਬੀ ਹੋਈ ਆ।
ਘਰੇ ਹੀ ਸੀਗੇ?
ਨਹੀਂ, ਮੈਂ ਨਹੀਂ ਜੀ।
ਕੌਣ ਸੀਗਾ ਤੁਹਾਡੇ ਚ ਸੀਗਾ? ਕੀ ਗੱਲ ਹੋਈ ਸੀਗੀ ਜੀ?
ਕੋਈ ਗੱਲ ਨਹੀਂ ਹੋਈ ਵੀਰ ਜੀ, ਕੋਈ ਗੱਲ ਨਹੀਂ ਹੋਈ। ਅਸੀਂ ਬਾਬਾ ਜੀ ਦੇ ਅੱਗੇ ਹੱਥ ਜੋੜੇ ਵੀ ਬਾਬਾ ਜੀ ਸਵੇਰੇ ਆ ਕੇ ਗੱਲ ਕਰਿਓ, ਤੁਸੀਂ ਕਿਉਂ ਲੜ ਰਹੇ ਹੋ, ਕਿਉਂ ਤੋੜ ਰਹੇ ਹੋ? ਉਹ ਮੇਰਾ ਭਤੀਜਾ ਕਹਿੰਦਾ ਚਾਚੀ ਸਾਡੀ ਗੱਡੀ ਤੋੜਤੀ। ਮੈਂ ਕਿਹਾ ਕੋਈ ਗੱਲ ਨਹੀਂ ਬੇਟੇ, ਗੱਡੀ ਤੋੜਤੀ, ਸ਼ੀਸ਼ਾ ਹੈ ਫੇਰ ਪਵਾ ਲੂੰਗੇ। ਉਹ ਹਟੇ ਨਹੀਂ, ਅਸੀਂ ਹੱਥ ਜੋੜਦੇ ਰਹੇ। ਫਿਰ ਉਹ ਬਾਬਾ ਜੀ ਕਿਰਪਾਨ 'ਚ ਬਹੁਤ ਹੱਥ ਜੋੜੇ ਅਸੀਂ, ਤੁਸੀਂ ਦੇਖ ਲਓ ਵੀਡੀਓ 'ਚ।
ਅਸੀਂ ਤਾਂ ਜਾਣਦੇ ਹੀ ਨਹੀਂ ਜਿਹੜੇ ਨਿਹੰਗ ਜਿਹੜੇ ਬਾਣੇ ਦੀ ਭੇਸ ਵਿੱਚ ਆਏ।
ਸੀਗਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ, ਅਸੀਂ ਜਾਣਦੇ ਸੀ।
ਮੈਂ ਮੇਰੇ ਹਸਬੈਂਡ ਤੇ ਜਿਹੜੇ ਜਿਹਨੇ ਡੈਥ ਹੋਈ ਹੈ, ਅਸੀਂ ਬਹੁਤ ਹੱਥ ਜੋੜੇ ਆ, ਉਹਨਾਂ ਨੇ ਵੀ ਹੱਥ ਜੋੜੇ ਆ। ਕਹਿੰਦੇ ਵੀ ਮੂੰਹ ਨਾਲ ਗੱਲ ਕਰੋ, ਵੀ ਆਪਣੇ ਸ਼ਸਤਰ ਨਾ ਘੁਮਾਓ, ਵੀ ਸਾਡੀ ਗਲਤੀ ਦੱਸੋ। ਉਹਨਾਂ ਨੇ ਇਹ ਕਿਹਾ ਵੀ ਸਾਡੀ ਗਲਤੀ ਦੱਸੋ, ਉਹ ਇਹੀ ਕਹੀ ਗਏ। ਮੈਂ ਵੀ ਉੱਥੇ ਖੜੀ ਹੈ, ਇਹ ਮੇਰਾ ਬੇਟਾ ਵੀ ਖੜਾ, ਮੇਰੀ ਬੇਟੀ ਵੀ ਤੀ। ਹਾਂ, ਮੈਂ ਕੋਲੇ ਤੇ ਜੀ, ਉਸ ਟਾਈਮ ਅਸੀਂ ਕੋਲੇ ਸੀ। ਉਹ ਜਿਸ ਟਾਈਮ ਨਾਲ ਉਹਨਾਂ ਦੇ ਬਾਹਰ ਹੋਇਆ ਨਾ, ਉਹ ਵੱਜਿਆ ਜਾ ਕੇ, ਉਹਨਾਂ ਨੇ ਹੱਥ ਰੱਖਿਆ, ਉੱਥੇ ਹੀ ਬਹਿ ਗਏ ਉਹ। ਹੁਣ ਇਹ ਸਾਨੂੰ ਪਤਾ ਨਹੀਂ ਵੀ ਕੀ ਚੀਜ਼ ਵੱਜੀ ਹੈ।
ਕਿਰਪਾਨਾਂ ਦੀਆਂ ਜੀ ਉਹਨਾਂ
ਪਾਨਾਂ ਵੀ ਤੇ
ਕਿਹਾ ਨਹੀਂ ਤੁਸੀਂ, ਕਿਹਾ ਨਹੀਂ, ਹੱਥ ਨਹੀਂ ਜੋੜੇ ਬਾਬਾ ਜੀ ਦੇ ਸਾਹਮਣੇ ਕਿ ਰਹਿ
ਜੀ ਬਹੁਤ ਜੋੜੇ ਅਸੀਂ।
ਉਹਨਾਂ ਨੇ ਸਾਡੀ
ਹਰ ਇੱਕ ਦੇਖੋ, ਮੇਰੀ ਹੋਰ ਗੱਲ ਸੁਣੋ, ਦੇਖੋ ਉਸ ਟਾਈਮ ਸਿਰਫ ਅਸੀਂ ਪੰਜ ਚਾਰ ਜਣੇ ਸੀ, ਮੇਰੇ ਬੇਟੇ ਤੇ ਇਹਦੇ ਤਿੰਨ ਜਣੇ, ਮੇਰੇ ਹਸਬੈਂਡ ਦਾ ਅਸੀਂ। ਉਹਦੇ ਬਾਅਦ ਸਾਰੇ ਇਕੱਠੇ ਹੋਏ ਆ, ਅਸੀਂ ਹੱਥ ਬੰਨਿਆ ਜਾ ਕੇ, ਸਾਡੇ ਨਾਲ ਗੰਦੀ ਹਰਕਤ ਗੱਲ ਪੇਸ਼ ਆਏ ਹੋ ਸਾਡੇ ਗੱਲ। ਫਿਰ ਇਹ ਬੇਟੇ ਨੇ ਮੈਨੂੰ ਸਾਨੂੰ ਪਿੱਛੇ ਕੱਢਤਾ, ਕਹਿੰਦਾ ਮੰਮੀ ਤੁਸੀਂ ਪਿੱਛੇ ਜਾਓ। ਉਹਨਾਂ ਨੇ ਇਹ ਨਹੀਂ ਪਤਾ ਵੀ ਕਿਆ ਨਸ਼ਾ ਕਰਿਆ ਪਤਾ ਉਹਦੀ, ਉਹ ਵੀ ਕਾਰਵਾਈ ਕੀਤੀ ਜਾਵੇ।
ਸਾਨੂੰ ਧੱਕੇ ਮਾਰੇ ਜੀ। ਹਾਂਜੀ, ਵੀ ਸਾਨੂੰ ਕੋਈ ਮਤਲਬ ਜਿਹੜੇ ਹੁਣ ਵੀਡੀਓ ਪਾ ਰਹੇ ਆ ਵੀ ਸਾਡੇ ਪ੍ਰਤੀ ਵਿਰੋਧ ਦੇ ਵਿੱਚ ਵੀਡੀਓ ਪਾ ਰਹੇ ਆ ਜੀ, ਸਾਡੀ ਵੀ ਸੁਣਵਾਈ ਹੋਵੇ ਜੀ, ਠੀਕ ਹੈ, ਸਾਡੇ ਬੱਚਿਆਂ ਦੀ ਵੀ ਸੁਣਵਾਈ ਹੋਵੇ, ਕੀ ਹੋਇਆ ਏ, ਠੀਕ ਹੈ ਜੀ। ਸਾਡੇ ਪਰ ਕਿਰਪਾਨਾਂ ਚਲਾਈਆਂ, ਸਾਡੇ ਕੋਲ ਕੁਛ ਨਹੀਂ ਤਾਂ ਹੈਗਾ ਜੀ। ਮੇਰੇ ਹਸਬੈਂਡ ਦੇ ਵੀ ਉਹਨਾਂ ਨੇ ਕਿਰਪਾਨ ਮਾਰੀ ਹੈ ਜੀ। ਸਾਡੇ ਦੋ ਹੋਰ ਬੱਚੇ ਆ, ਉਹਨਾਂ ਨੂੰ ਦਾ ਵੀ ਉਹਨਾਂ ਨੇ ਬਹੁਤ ਬੇਰਹਿਮੀ ਨਾਲ ਮਤਲਬ ਕਿਰਚ ਮਾਰੀ ਆ ਉਹਨਾਂ ਨੇ। ਅਸੀਂ ਹਸਪੀਟਲ ਨੱਠ ਗਏ ਜੀ, ਜਦੇ ਸਾਡੇ ਵੀਰ ਜੀ ਦੇ ਵੀ ਲੱਗੀ ਆ, ਵੀਰ ਜੀ ਦੇ ਸਾਡੇ ਉਹਨਾਂ ਨੇ ਮਾਰਿਆ ਜੀ, ਤਾਂ ਸਾਡੇ ਵੀਰ ਜੀ ਗਿਰੇ ਆ ਜੀ। ਉਹ ਤੋਂ ਬਾਅਦ ਉਹਨਾਂ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਹਸਪੀਟਲ ਚਲੇ ਗਏ ਜੀ, ਜਿੰਨੇ ਵੀ ਸਾਡੇ ਮਹੱਲੇ ਦੇ ਤੇ ਵੀ ਆਏ ਵੇ ਤੇ ਸਾਨੂੰ ਉਹਨਾਂ ਨੇ ਬਚਾਇਆ ਜੀ ਤੇ ਸਾਡਾ ਸਾਰਾ ਉਹਨਾਂ ਨੇ ਸਾਥ ਦਿੱਤਾ। ਬਾਅਦ ਚ ਸਾਨੂੰ ਅਸੀਂ ਤਾਂ ਸਾਰੇ ਹਸਪੀਟਲ ਪਹੁੰਚ ਗਏ ਤੇ ਜੀ ਇਹ ਤੋਂ ਬਾਅਦ ਹੀ ਸਾਡਾ ਸਾਰਿਆਂ ਦਾ ਨੁਕਸਾਨ ਕਰਿਆ ਜੀ।
ਹਾਂ, ਤਾਂ ਕਹਿੰਦੇ ਵੀ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ। ਫਿਰ ਉਹ ਤੋਂ ਬਾਅਦ ਦੇਖੋ, ਇੱਕ ਉਹ ਦੇਖੋ, ਸਾਡੇ ਤਾਂ ਜੀ ਇਹਨਾਂ ਦੇ ਮੇਰੇ ਡੈਡੀ ਡੈਥ ਹੋ ਗਈ, ਉਹ ਹਸਪੀਟਲ ਚਲੇ ਗਏ। ਅਸੀਂ ਸਿਰਫ ਦੋ ਕੱਲੀਆਂ ਘਰਾਂ ਰਹਿ ਗਈਆਂ, ਉਹ ਅੰਦਰ ਜਾ ਵੜੇ ਇੱਕ ਬੰਦਾ ਉਸ ਕਮਰੇ 'ਚ, ਹਾਂਜੀ, ਅੰਦਰ ਜਾ ਵੜੇ।
ਕਿਹੜੀ ਜਗ੍ਹਾ?
ਮੈਂ ਤਾਂ ਆਪਣੇ ਇਹਨਾਂ ਦੇ ਡੈਡੀ ਨੂੰ ਵੀ ਨਹੀਂ ਦੇਖਿਆ ਚੱਜ ਕੱਲ, ਮੈਂ ਉਹਦੇ ਪਿੱਛੇ ਫਿਰ ਗਿਆ। ਉਹ ਫੋਨ ਐ ਫੜੀ ਵੀ ਸਾਨੂੰ ਇਹ ਖਤਰਾ ਹੋ ਗਿਆ ਵੀ ਕਿਸੇ ਨੂੰ ਫੋਨ ਕਰਕੇ ਹੋਰ ਨਾ ਬੁਲਾ ਲਵੇ। ਉਹਨੇ ਸੁਣੀ ਨਹੀਂ, ਇੱਕ ਨਹੀਂ ਸੁਣੀ ਸਾਡੀ।
ਕਦੋਂ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਗਈ?
ਸਾਨੂੰ ਤਾਂ ਜੀ ਬਾਅਦ ਚ ਪਤਾ ਲੱਗਿਆ ਜਦ ਚੱਕ ਲੈ ਗਏ।
ਕਿਹੜੇ ਹਸਪਤਾਲ ਲੈ ਕੇ ਗਏ?
6 ਪੀਸ ਲਿਖਦੇ ਜੀ।
ਤੇ ਉਹਨਾਂ ਨੇ ਕਹਿ ਦਿੱਤਾ ਕਿ ਪੂਰੇ ਹੋ ਗਏ?
ਹਾਂਜੀ।
ਤੇ ਹੁਣ ਕਾਰਵਾਈ ਦੀ ਕੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਡੀ ਚੱਲ ਰਹੀ, ਸਿਰਫ ਅਸੀਂ ਮੰਗ ਤਾਂ ਇਹ ਹੈ ਵੀ ਜਿਹੜੀ ਵੀਡੀਓ ਵਾਇਰਲ ਕਰਕੇ ਸਿੱਖ ਜਥੇਬੰਦੀਆਂ ਆਪਣੇ ਨਿਹੰਗ ਸਿੰਘ ਆ, ਉਹ ਆਪਣੇ ਹੀ ਆ, ਉਹ ਵੀ ਸਾਰੇ ਹੀ ਬਗਾਨੇ ਥੋੜ੍ਹੀ ਆ ਜੀ, ਕਿਉਂਕਿ ਅਸੀਂ ਵੀ ਗੁਰਸਿੱਖ ਸਿੱਖ ਧਰਮ ਦੇ ਆ ਜੀ। ਆਪਾਂ ਸਾਰੇ ਧਰਮਾਂ ਦੀ, ਹਾਂ, ਸਾਰੇ ਧਰਮਾਂ ਦੀ ਆਪਾਂ ਰਿਸਪੈਕਟ ਕਰਾਂ ਜੀ। ਆਪਣਾ ਸਿੱਖ ਧਰਮ ਹੈ, ਆਪਾਂ ਕਿਸੇ ਧਰਮ ਹੋਰ ਕਿਸੇ ਧਰਮ 'ਚ ਜਾਂਦੇ ਨਹੀਂ।
ਸਾਰਿਆਂ ਦੀ ਰਿਸਪੈਕਟ ਜ਼ਰੂਰ ਹੈ ਜੀ ਆਪਣੇ ਵੱਲੋਂ। ਕਹਿਣ ਦਾ ਮਤਲਬ ਵੀ ਹੁਣ ਜੇ ਨਿਹੰਗ ਸਿੰਘਾਂ ਨੂੰ ਇਹੀ ਹੈ ਵੀ ਸਿੱਖ ਉਹੀ ਹੈ ਜਿਹਨੇ ਬਾਣਾ ਪਾਇਆ ਵਾ, ਫਿਰ ਸਾਡਾ ਤਾਂ ਕੋਈ ਫਾਇਦਾ ਨਹੀਂ ਜੀ। ਸਾਡੇ ਆਹ ਸਿਰ 'ਤੇ ਦਸਤਾਰ ਦਾ, ਦਾੜ੍ਹੀ ਰੱਖੀ ਦਾ, ਠੀਕ ਹੈ ਜੀ, ਸ੍ਰੀ ਸਾਹਿਬ ਪਾਈਆਂ ਦਾ, ਉਹਦਾ ਕੋਈ ਫਾਇਦਾ ਨਹੀਂ ਜੀ ਫਿਰ ਸਾਡਾ। ਜੇ ਉਹਨਾਂ ਨੂੰ ਇਹੀ ਲੱਗਦਾ ਵੀ ਜਿਹਨੇ ਬਾਣਾ ਪਾ ਲਿਆ, ਜਿਹਨੇ ਨਿਹੰਗ ਸਿੰਘਾਂ ਵਾਲਾ ਅੰਮ੍ਰਿਤ ਛਕ ਲਿਆ, ਵੀ ਉਹੀ ਨਿਹੰਗ ਸਿੰਘ ਹੈ, ਉਹੀ ਸਰਦਾਰ ਹੈ, ਉਹੀ ਸਿੱਖ ਹੈ, ਫਿਰ ਜਿਹੜੇ ਹੋਰ ਇੰਨੇ ਸਿੰਪਲ ਕੱਪੜਿਆਂ 'ਚ ਸ੍ਰੀ ਸਾਹਿਬ ਪਾਈ ਫਿਰਦੇ ਹੈ, ਪਾਠ ਪੂਜਾ ਕਰਦੇ ਆ, ਬਾਣੀ ਬੰਦਗੀ ਕਰਦੇ ਹੈ, ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ ਜੀ।
ਉਹ ਕਹਿ ਰਹੇ ਕਿ ਦੋਨੋਂ ਤਰਫੋਂ ਕਹਿ ਰਹੇ ਕਿ ਉਹਨਾਂ ਨੇ ਵੀ ਅਟੈਕ ਕੀਤਾ, ਤੁਸੀਂ ਵੀ ਅਟੈਕ ਕੀਤਾ।
ਅਟੈਕ ਪਹਿਲਾਂ ਹਮੇ ਨਹੀਂ ਕਰਿਆ ਜੀ ਅਟੈਕ, ਇਹ ਤਾਂ ਬਹੁਤ ਬੜੀ ਗਲਤਫਹਿਮੀ ਹੈ। ਅਟੈਕ ਅਸੀਂ ਕਰਨਾ ਕਿਉਂ ਤਾ ਜੀ, ਪਹਿਲਾਂ ਇਹ ਵੀ ਸੋਚੋ ਨਾ।
ਖੁਸ਼ੀ ਖੁਸ਼ੀ ਦਾ ਜੀ ਗੱਡੀ ਲੈਣ ਗਏ ਆ, ਗੱਡੀ ਲੈ ਕੇ ਆਏ ਆ, ਸ਼ੁਕਰਾਨੇ ਵਜੋਂ ਸਿੰਘ ਸ਼ਹੀਦਾਂ ਦਾ ਅਰਦਾਸ ਕਰਾ ਕੇ ਆਏ ਆ।
ਆਪਾਂ ਤਾਂ ਗੱਡੀ ਲੈ ਕੇ ਆਏ ਹੈ, ਹੁਣ ਗੱਡੀ ਲੈ ਕੇ ਆਏ ਹੈ, ਬੇਗਾਨੀ ਗੱਡੀ ਘਰ ਲੈ ਕੇ ਆਏ ਆਪਣੇ ਵਾਸਤੇ। ਹੁਣ ਗੱਡੀ 'ਚ ਕੋਈ ਅਸੀਂ ਸਮਾਨ ਥੋੜ੍ਹੀ ਰੱਖਿਆ ਵਾ ਤਾ, ਜਾਂ ਅਸੀਂ ਲੜਦੇ ਫਿਰ ਰਹੇ ਹਾਂ ਕਿਸੇ ਨਾਲ, ਵੀ ਅਸੀਂ ਕੋਈ ਗੁੰਡੇ ਬਦਮਾਸ਼ ਡਾਕੂ ਹੈ, ਵੀ ਸਾਡੇ ਕੋਲ ਹਰ ਟਾਈਮ ਕੋਈ ਰਾਫਲਾਂ ਏ, ਕੋਈ ਸ੍ਰੀ ਸਾਹਿਬਾਂ ਏ, ਕੋਈ ਕਿਰਪਾਨਾਂ ਏ, ਕੋਈ ਗੰਡਾਸੀਆਂ ਏ, ਵੀ ਅਸੀਂ ਨਾਲ ਥੋੜ੍ਹੀ ਰੱਖਦੇ ਹਾਂ। ਸਾਡਾ ਕੋਈ ਕਿਸੇ ਨਾਲ ਕੋਈ
ਵੈਰ ਵਿਰੋਧ ਹੈ ਨਹੀਂ
ਝਗੜਾ ਥੋੜ੍ਹੀ ਚੱਲ ਰਿਹਾ ਤਾ ਜੀ।
ਤੁਹਾਡੇ ਹੱਥ ਤੇ ਕਿੱਦਾਂ ਲੱਗੀ?
ਵੀਰ ਜੀ, ਮੇਰੇ ਹੱਥ 'ਤੇ ਸ਼੍ਰੀ ਸਾਹਿਬ ਮਾਰੀ ਜੀ ਉਹਨਾਂ ਨੇ ਪੁੱਠੀ।
ਚਰਾੜ ਲੱਗੇ
ਹਾਂਜੀ ਵੀਰ ਜੀ, ਗੱਲ ਦਰਅਸਲ ਪਤਾ ਕੀ ਹੈ, ਜਿਹੜੀ ਵੀਡੀਓ ਹੈ ਨਾ, ਉਹ ਹਮਲਾ ਕਰਦੇ ਵਿੱਚ ਸਾਡੀ ਚਲਾਈ ਜਾ ਰਹੀ ਹੈ। ਜਿਹੜਾ ਉਹਨਾਂ ਨੇ ਕੀਤਾ ਨਾ, ਉਹਨਾਂ ਦੀ ਵੀਡੀਓ ਨਹੀਂ ਦਿਖਾਈ ਜਾ ਰਹੀ। ਜਦੋਂ ਅਸੀਂ ਹੱਥ ਜੋੜ ਰਹੇ ਹਾਂ ਉਹਨਾਂ ਅੱਗੇ, ਉਹਨਾਂ ਦੀ ਮਿੰਨਤਾਂ ਕਰ ਰਹੇ ਹਾਂ, ਬਾਣੇ ਦੀ ਰਿਸਪੈਕਟ ਕਰ ਰਹੇ ਹਾਂ ਵੀ ਬਾਬਾ ਜੀ ਰਹਿਣ ਦਿਓ, ਬਾਬਾ ਜੀ ਰਹਿਣ ਦਿਓ, ਉਹਨਾਂ ਨੇ ਗਾਲਾਂ, ਬਹੁਤ ਗੰਦੀ ਲੈਂਗੁਏਜ ਯੂਜ਼ ਕੀਤੀ ਜੋ ਕਿ ਮੈਂ ਨਹੀਂ ਦੱਸ ਸਕਦਾ।
ਹਮਲਾ ਵੀ ਨਹੀਂ ਕਰੇ, ਹਟੇ ਨਹੀਂ
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਹਲੇ ਮੈਂ ਆ ਨਾ, ਮੈਂ ਸ਼ਰਮ ਮੰਨ ਰਿਹਾ ਗਾਲ ਕੱਢਣ ਲੱਗੇ ਉਵੇਂ ਦੀ, ਪਰ ਉਹਨਾਂ ਨੇ ਨਹੀਂ ਮੰਨੀ। ਉਹਨਾਂ ਦੇ ਮੁੰਡੇ ਨੇ ਐਵੇਂ ਐਵੇਂ ਦੀਆਂ ਗਾਲਾਂ ਕੱਢੀਆਂ ਅਤੇ ਉਹਨੇ ਮੁੰਡੇ ਦੇ ਅੱਗੇ ਹੱਥ ਬੰਨ੍ਹਦੇ ਬੰਨ੍ਹਦੇ ਉਹਨੇ ਮੇਰੇ ਸ਼੍ਰੀ ਸਾਹਿਬ ਮਾਰੀ। ਦੇਖੋ ਭਾਜੀ, ਹੁਣ ਮੈਂ ਤੁਹਾਡੇ ਥੱਪੜ ਮਾਰੂੰਗਾ, ਤੁਸੀਂ ਵੀ ਮਾਰੂਗੇ, ਤੁਸੀਂ ਖਾਓਗੇ ਤਾਂ ਨਹੀਂ ਭਾਈ। ਬੇਸ਼ੱਕ ਮੈਂ ਬਾਣਾ ਪਾਇਆ, ਕੁਛ ਪਾਇਆ, ਚਲੋ ਜੀ, ਤੁਸੀਂ ਮੇਰਾ ਪਹਿਲਾਂ ਪਹਿਲਾਂ ਸਤਿਕਾਰ ਕਰੋਗੇ ਵੀ ਨਹੀਂ, ਪਰ ਜੇ ਪਾਣੀ ਸਿਰ ਦੇ ਉੱਪਰੋਂ ਟੱਪੂਗਾ, ਆਪਣੇ ਬਚਾਓ ਵਾਸਤੇ ਜੀ ਕੁਛ ਤਾਂ ਕਰਨਾ ਪੈਂਦਾ।
ਕੋਈ ਵੀ ਹੈ
ਜੇ ਅਸੀਂ ਆਪਣਾ ਬਚਾਓ ਨਾ ਕਰਦੇ, ਸਾਡੇ 'ਚੋਂ ਕੋਈ ਵੀ ਨਾ ਬਚਦਾ ਜੀ,
ਮਾਰਦੇ ਜੀ।
ਉਹਨਾਂ ਦੇ ਮਾਰੇ ਆ, ਫਿਰ ਵੀ ਕਿਹੜੇ ਤੁਹਾਡੇ ਕੋਲ ਬਾਣਾ।
ਸਾਡੇ 'ਚੋਂ ਕੋਈ ਨਹੀਂ ਬਚਣਾ ਦਾ।
ਬਿਲਕੁਲ ਇਹ ਸਾਰਾ ਮਸਲਾ ਸੀਗਾ ਔਰ ਗੱਲਬਾਤ ਕੀਤੀ ਹੈ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਔਰ ਬਜ਼ੁਰਗ ਦੀ ਮੌਤ ਵੀ ਹੋ ਜਾਂਦੀ ਹੈ। ਹਾਲਾਂਕਿ ਨਵੀਂ ਗੱਡੀ ਲੈ ਕੇ ਆਏ ਸੀਗੇ, ਸਿੱਧਾ ਗੁਰਦੁਆਰਾ ਸਾਹਿਬ ਗਏ ਸੀਗੇ, ਪਰ ਇਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਆਖਰ ਜੋ ਇਹਨਾਂ ਦਾ ਕਹਿਣਾ ਹੈ ਕਿ ਆਖਰ ਕਿ ਸਾਡੇ ਪਿੱਛੇ ਗੱਡੀ ਲੱਗੀ, ਅਸੀਂ ਗੱਡੀ ਪਿੰਡ ਦੇ ਵਿੱਚ ਰੋਕੀ, ਘਰ ਦੇ ਬਾਹਰ ਰੋਕੀ ਤਾਂ ਸਾਡੇ ਤੇ ਅਟੈਕ ਹੋ ਗਿਆ। ਇਹ ਸਾਰਾ ਕੁਝ ਇਹਨਾਂ ਦਾ ਕਹਿਣਾ ਹੈ ਔਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਤੁਸੀਂ ਦੇਖੀਆਂ ਹੋਣਗੀਆਂ। ਸਾਰੀ ਵੀਡੀਓਜ਼ ਨੂੰ ਲੈ ਕੇ ਹਾਂਜੀ ਆਖਰ ਤੇ ਕਹਿਣਾ ਕੁਝ?
ਬਾਕੀ ਵੀਰ ਜੀ, ਮੀਡੀਆ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੀ ਗੱਲ ਨੂੰ ਪੂਰਾ ਸੁਣਨ ਵਾਸਤੇ, ਸਾਡੇ ਹੱਕ ਦੱਸਣ ਵਾਸਤੇ।
ਤੇ ਬਿਲਕੁਲ ਇਹ ਸਾਰੀ ਵੀਡੀਓ ਨੂੰ ਲੈ ਕੇ, ਇਹ ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਬੇਨਤੀ ਇੱਕ ਹੋਰ ਵੀ ਹੈ ਜੀ, ਵੀ ਜਿਵੇਂ ਹੁਣ ਦੇਖੋ ਜੀ, ਅਸੀਂ ਤਾਂ ਆਪਣਾ ਕੰਮ ਕਾਰ 'ਤੇ ਵੀ ਜਾਣਾ ਹੈ। ਜਿੰਨੇ ਵੀ ਮੇਰੇ ਵੀਰ ਭਾਈ ਨਾਲ ਸਾਡੇ ਉੱਥੇ ਉਸ ਟਾਈਮ ਖੜ੍ਹੇ ਹੈ, ਉਹ ਸਾਰੇ ਵੀਡੀਓ 'ਚ ਦੇਖ ਕੇ ਪਤਾ ਲੱਗੀ ਜਾ ਰਿਹਾ ਵੀ ਇਹ ਉਹਨੂੰ ਵੀ ਦੇਖਦੇ ਫਿਰ ਰਹੇ ਹੈ, ਉਹਨੂੰ ਵੀ ਦੇਖਦੇ ਫਿਰ ਰਹੇ ਹੈ, ਵੀ ਜਿਹੜਾ ਪਛਾਣ 'ਚ ਆ ਰਿਹਾ ਉਹਨੂੰ ਲੱਭਦੇ ਫਿਰ ਉਹਦੀ ਪੁੱਛ ਗਿੱਛ ਕਰਦੇ ਫਿਰ ਰਹੇ ਹੈ। ਵੀ ਸਾਨੂੰ ਇਹ ਚੀਜ਼ ਦਾ ਖਤਰਾ ਹੈ, ਮੇਰੇ ਇਕੱਲਾ ਮੈਨੂੰ ਨਹੀਂ ਜੀ, ਵੀ ਜੇ ਸਾਡੇ 'ਤੇ ਹਮਲਾ ਹੋਇਆ ਇਕੱਲਾ ਮੇਰੇ ਵਾਸਤੇ ਨਹੀਂ, ਮੇਰੇ ਜਿੰਨੇ ਵੀ ਨਾਲ ਆ, ਜਿਹੜੇ ਮੇਰੇ ਉੱਥੇ ਨਾਲ ਮੇਰੇ ਸਕੇ ਸੰਬੰਧੀ ਲਗੇ ਆ ਨਾਲ, ਚਾਹੇ ਮੇਰੇ 'ਤੇ ਬੜਾ ਲਗਾਏ ਚਾਹੇ ਮੇਰੇ 'ਤੇ ਛੋਟਾ ਲਗਾਏ, ਵੀ ਸਭ ਨੂੰ ਸੇਫਟੀ ਵਾਸਤੇ ਕੱਲ੍ਹ ਕਲਾਂ ਨੂੰ ਕੋਈ ਗੱਲਬਾਤ ਹੋਵੇ, ਆਉਂਦੇ ਜਾਂਦਿਆਂ ਦੇ ਬਾਹਰ ਕਿਤੇ ਵੀ ਕੋਈ ਵਾਰਦਾਤ ਹੋਵੇ, ਸਾਰਾ ਇਲਜ਼ਾਮ ਇਹਨਾਂ 'ਤੇ ਹੀ ਆਊਗਾ ਜੀ। ਇਹ ਚੀਜ਼ ਨੂੰ ਵੀ ਸਾਡਾ ਮੀਡੀਆ ਵੱਲੋਂ ਸਾਰੇ ਪੰਜਾਬ 'ਚ ਸਾਰੇ ਵਰਲਡ 'ਚ ਭਜਾਇਆ ਜਾਵੇ ਵੀ ਕੱਲ੍ਹ ਕਲਾਂ ਨੂੰ ਕਿਤੇ ਵੀ ਕੋਈ ਗੱਲਬਾਤ ਹੋਵੇ ਵੀ ਤਾਂ ਸਾਰਾ ਇਲਜ਼ਾਮ ਇਹਨਾਂ 'ਤੇ ਹੀ ਆਊਗਾ ਜੀ।
ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਹੁਣ ਉਹਦਾ ਦੂਜਾ ਪੱਖ ਜਾਣਨ ਲਈ ਪਹੁੰਚੇ ਹਾਂ। ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਸਾਰੇ ਮਸਲੇ ਦਾ ਹਾਲਾਂਕਿ ਤੁਹਾਨੂੰ ਪਤਾ ਆ, ਜਿਹੜੇ ਪਹਿਲਾ ਪੱਖ ਸੀਗਾ ਜਿਨ੍ਹਾਂ ਦੇ ਬਜ਼ੁਰਗ ਮਰੇ ਨੇ, ਉਹ ਕਹਿ ਰਹੇ ਕਿ ਸਾਡੀ ਕੋਈ ਗੱਲਬਾਤ ਨਹੀਂ ਹੋਈ, ਸਾਡੀ ਗੱਡੀ ਦੇ ਪਿੱਛੇ ਗੱਡੀ ਲਾਈ ਗਈ, ਅਸੀਂ ਗੱਡੀ ਚੰਡੀਗੜ੍ਹੋਂ ਲੈ ਕੇ ਆਏ ਸੀਗੇ, ਗੁਰਦੁਆਰਾ ਸਾਹਿਬ ਦੇ ਬਾਹਰੋਂ ਸਾਡੇ ਪਿੱਛੇ ਗੱਡੀ ਲੱਗੀ ਹੈ, ਉਸ ਤੋਂ ਬਾਅਦ ਜਿੱਦਾਂ ਹੀ ਰੁਕੇ ਹਾਂ ਗੱਡੀ ਦੀ ਤੋੜ ਫੋੜ ਸ਼ੁਰੂ ਕਰਤੀ। ਕਹਿ ਰਹੇ ਫਿਰ ਹੱਥੋਂ ਪਾਈ ਹੋਈ ਹੈ। ਕਹਿ ਰਹੇ ਕਿ ਪਹਿਲੇ ਸ਼ੁਰੂਆਤ ਉਹਨਾਂ ਨੇ ਕੀਤੀ, ਅਸੀਂ ਹੱਥ ਜੋੜੇ ਕਿ ਬਾਬਾ ਜੀ ਨਾ ਕਰੋ, ਉਹਨਾਂ ਨੇ ਫਿਰ ਫੋਨ ਕੀਤਾ, ਕਹਿ ਰਹੇ ਹੋਰ ਉੱਧਰ ਨਿਹੰਗ ਸਿੰਘ ਪਹੁੰਚੇ। ਆਖਰ ਸੱਚਾਈ ਕੀ ਹੈਗੀ ਹੈ? ਦੂਜਾ ਪੱਖ ਵੀ ਤੁਸੀਂ ਜਾਣਦੇ ਹੋ ਬਖੂਬੀ।
ਦੇਖੋ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਾਈ ਦਾ ਇਹ ਵੀ ਸਾਨੂੰ, ਅਸੀਂ ਤੇ ਉੱਥੇ ਆਪ ਹੈ ਨਹੀਂ ਸੀ, ਤੁਹਾਨੂੰ ਪਤਾ ਹੀ ਹੈ ਨਾ। ਅਸੀਂ ਚਮਕੌਰ ਸਾਹਿਬ ਰਹਿੰਦੇ ਇੱਥੇ, ਚਲੋ ਬੰਦੀ ਸਿੰਘਾਂ ਦੇ ਮੋਰਚੇ ਕਰਕੇ ਹਫ਼ਤੇ 'ਚ 2-3 ਦਿਨ ਅਸੀਂ ਇੱਥੇ ਰਹਿੰਦੇ ਹਾਂ। ਗੱਲ ਜਿਹੜੀ ਸਾਡੇ ਕੋਲ ਸੱਚਾਈ ਆਈ ਹੈ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਸਾਰੇ ਜਿੰਨਾ ਵੀ ਇੱਥੋਂ ਦਾ ਪ੍ਰਸ਼ਾਸਨ ਹੈ, ਦੋ ਵਾਰੀ ਮੀਟਿੰਗ ਹੋਈ ਆ। ਕਹਿੰਦੇ ਵੀ ਜਿਨ੍ਹਾਂ ਨੇ ਗੱਡੀ ਨਵੀਂ ਲਈ ਉਹ ਵੀ ਮੱਥਾ ਟੇਕਣ ਗਏ ਸੀ, ਤੇ ਜਿਹੜਾ ਉਹ ਨਿਹੰਗ ਸਿੰਘ ਹੈ, ਉਹ ਵੀ ਮੱਥਾ ਟੇਕਣ ਗਿਆ ਸੀ ਉੱਥੇ। ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਹੈ ਲੈ ਕੇ ਮਰਜ਼ਾਦਾ ਨੂੰ ਵੀ ਤੁਸੀਂ ਗੁਰੂ ਘਰ ਵੱਲ ਪਿੱਠ ਕਰਕੇ ਬੈਠੇ ਜੇ, ਜਿਹੜੀ ਸੰਗਤ ਜਿਨ੍ਹਾਂ ਨੇ ਗੱਡੀ ਲਈ ਸੀ। ਉੱਥੋਂ ਹੀ ਇਹਨਾਂ ਦੀ ਬਹਿਸ ਛਿੜਦੇ ਛਿੜਦਾ ਰੂਪ ਕਹਿੰਦੇ ਵੀ ਕਿਰਪਾਨ ਖੋਹ ਲਈ ਨਿਹੰਗ ਸਿੰਘ ਦੀ। ਉੱਥੇ ਇਕੱਠੇ ਹੋ ਕੇ ਮੁੰਡਿਆਂ ਮਾਂਡਿਆਂ ਨੇ ਗੁਰਦੁਆਰਾ ਸਾਹਿਬ, ਉਹਨੇ ਫਿਰ ਆਪਣੇ ਗਾਂਹ ਮੁੰਡਿਆਂ ਨੂੰ ਸੱਦ ਲਿਆ ਨਿਹੰਗ ਸਿੰਘ ਨੇ, ਜਿਹੜੀ ਉਹਨਾਂ ਦੀ ਦੱਸਣ ਦੀ ਹੈ, ਤੇ ਫਿਰ ਉਹਨਾਂ ਗੱਡੀ ਮਗਰ ਲਾਈ ਏ ਕਿਰਪਾਨ ਆਪਣੀ ਲੈਣ ਵਾਸਤੇ।
ਅੱਛਾ।
ਹਾਂ, ਵੀ ਆਪਣੀ ਕਿਰਪਾਨ ਲੈ ਕੇ ਆਈਏ। ਫਿਰ ਜਦੋਂ ਕਿਰਪਾਨ ਲੈਣ ਗਏ, ਉਹ ਤੁਸੀਂ ਵੇਖਿਆ ਜਾ ਉਹਨਾਂ ਨੇ ਸ਼ੀਸ਼ੇ ਤੇ ਡਾਂਗ ਮਾਰੀ ਜੋ ਵੀ, ਫਿਰ ਉੱਥੋਂ ਲੜਾਈ ਵਿਵਾਦ ਸਾਰਾ ਉੱਥੋਂ ਸ਼ੁਰੂ ਹੋਇਆ।
ਪਰ ਉਸ ਤੋਂ ਬਾਅਦ ਉਹ ਕਹਿ ਰਹੇ ਕਿ ਵਿਵਾਦ ਵੱਧਦਾ ਵੱਧਦਾ, ਕਹਿ ਰਹੇ ਆਪਣੇ ਘਰ ਦੇ ਵਿੱਚ, ਕਹਿ ਰਹੇ ਨਿਹੰਗ ਸਿੰਘ ਸਾਡੇ ਘਰ ਦੇ ਵਿੱਚ ਤੱਕ ਆ ਗਏ, ਲੇਡੀਜ਼ ਸੀਗੇ, ਬਜ਼ੁਰਗ ਸੀਗੇ, ਕਹਿ ਰਹੇ ਉਹਨਾਂ ਨੇ ਹੱਥ ਜੋੜੇ ਕਿ ਰਹਿਣ ਦਿਓ। ਕਹਿ ਰਹੇ ਕਿ ਉਸ ਤੋਂ ਬਾਅਦ ਉਹਨਾਂ ਕੋਲ ਕੋਈ ਨੁਕੀਲੀ ਚੀਜ਼ ਸੀਗੀ, ਕਹਿ ਰਹੇ ਕਿ ਉਸ ਤੋਂ ਬਾਅਦ ਉਹ ਬਜ਼ੁਰਗ ਦੇ ਵੱਜੀ, ਹਾਲਾਂਕਿ ਉਹ ਹੱਥ ਜੋੜ ਰਹੇ ਸੀਗੇ, ਰੋਕਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਕਹਿ ਰਹੇ ਕਿ ਉਹ ਲੱਗਣ ਕਾਰਨ ਉਹਦੀ ਬਜ਼ੁਰਗ ਦੀ ਮੌਤ ਹੋਈ ਹੈ।
ਦੇਖੋ, ਡੀਐਸਪੀ ਦਾ ਬਿਆਨ ਸੀਗਾ, ਵੀ ਕਿਰਚਾ ਮਾਰ ਕੇ ਮਾਰਿਆ। ਤੁਸੀਂ ਵੀਡੀਓ ਸੁਣੀ ਸਾਰਿਆਂ ਨੇ, ਧਿਆਨ ਦਿਓ। ਡੀਐਸਪੀ ਸਾਹਿਬ ਦਾ ਇਹ ਬਿਆਨ ਸੀ ਵੀ ਜਿਹੜਾ ਬਜ਼ੁਰਗ ਮਰਿਆ ਉਹਦੇ ਕਿਰਚਾ ਮਾਰੀ ਹੈ। ਫਿਰ ਜਦੋਂ ਡੀਐਸਪੀ ਸਾਹਿਬ ਸਾਡੇ ਕੋਲ ਆਏ ਉੱਥੇ, ਉਹ ਕਹਿੰਦੇ ਵੀ ਸਾਨੂੰ ਅਜੇ ਪਤਾ ਨਹੀਂ, ਵੀ ਮੈਡੀਕਲ ਰਿਪੋਰਟ ਨਹੀਂ ਆਈ ਅਜੇ। ਦੇਖੋ, ਕਹਿਣ ਦਾ ਇਹ ਮਤਲਬ ਵੀ ਜਿੰਨਾ ਚਿਰ ਮੈਡੀਕਲ 'ਚ ਉਹਦੇ ਜਾਂ ਗੰਡਾਸਾ ਵੱਜਿਆ ਜਾਂ ਕਿਰਪਾਨ ਵੱਜੀ ਹੈ ਜਾਂ ਕੀ ਵੱਜਿਆ, ਜਿਨ੍ਹਾਂ ਨੇ ਮੈਡੀਕਲ ਰਿਪੋਰਟ ਹੀ ਨਹੀਂ ਆਈ ਤੇ ਓਨਾ ਚਿਰ ਆਪਾਂ ਕੀ ਕਹਿ ਸਕਦੇ ਵੀ ਉਹਦੇ ਕਿਹੜੇ ਹਥਿਆਰ ਨਾਲ ਉਹਦੀ ਮੌਤ ਹੋਈ ਹੈ।
ਪਰ ਬਾਬਾ ਜੀ, ਜੋ ਹੋਇਆ ਠੀਕ ਨਹੀਂ ਹੋਇਆ। ਸੋਸ਼ਲ ਮੀਡੀਆ ਤੇ ਕਈ ਹੋਰ ਨਿਹੰਗ ਸਿੰਘ ਜਥੇਬੰਦੀਆਂ ਵੀ ਉਹ ਵੀਡੀਓਜ਼ ਪਾ ਕੇ ਪੋਸਟ ਕਰ ਰਹੀਆਂ ਨੇ, ਕਹਿ ਰਹੇ ਕਿ ਬਾਣੇ ਦੀ ਬੇਅਦਬੀ ਹੋਈ ਹੈ। ਦੂਜੀ ਤਰਫ ਉਹ ਜਿਹੜੀ ਦੂਜੀ ਪਾਰਟੀ ਹੈ, ਉਹ ਕਹਿ ਰਹੀ ਹੈ ਕਿ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ, ਕਹਿ ਰਹੇ ਅਗਰ ਅਸੀਂ ਹੱਥ ਨਹੀਂ ਚੱਕਦੇ ਤਾਂ ਸਾਨੂੰ ਮਾਰ ਦੇਣਾ ਸੀ ਉਹਨਾਂ ਨੇ।
ਨਹੀਂ, ਤੁਸੀਂ ਦੇਖੋ, ਉੱਥੇ ਨਿਹੰਗ ਸਿੰਘ ਭਾਵੇਂ ਦੋ ਤਿੰਨ ਸੀ ਨਾ, ਸਿਰਫ ਇੱਕ ਨਿਹੰਗ ਸਿੰਘ ਜਿਹੜਾ ਬਜ਼ੁਰਗ ਸੀ ਉਹ ਦੇਖਿਆ ਆਪਾਂ ਹੱਥੀਂ ਪੈਂਦਾ, ਦੇਖਿਆ ਨਾ ਵੀਡੀਓ 'ਚ ਤੁਸੀਂ। ਬਾਕੀ ਦੂਜੇ ਮੁੰਡਿਆਂ ਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਉਹ ਤਾਂ ਛਡਾ ਰਹੇ ਆ। ਉੱਥੇ ਨਿਹੰਗ ਸਿੰਘਾਂ ਦੇ ਵਿੱਚੋਂ ਵੀ ਜੇ ਨਿਹੰਗ ਸਿੰਘ ਦੇ ਦੋ ਦੇ ਮੁੰਡੇ ਆ, ਮੁੰਡੇ ਤਾਂ ਛਡਾ ਹੀ ਰਹੇ, ਮੁੰਡੇ ਤੇ ਲੜਦੇ ਹੀ ਨਹੀਂ ਆ ਰਹੇ ਵੀਡੀਓ 'ਚ, ਤੇ ਬਲਕਿ 15 ਬੰਦੇ ਨਿਹੰਗ ਸਿੰਘ ਨੂੰ ਕੁੱਟ ਰਹੇ ਆ। ਦੇਖਿਆ ਨਾ ਤੁਸੀਂ, 15 ਬੰਦੇ ਨਿਹੰਗ ਸਿੰਘ ਨੂੰ ਕੁੱਟ ਰਹੇ ਆ।
ਪਰ ਉਹ ਕਹਿ ਰਹੇ ਕਿ ਜਿਹੜੀ ਵੀਡੀਓ ਦੇ ਵਿੱਚ ਉਹ ਸਾਨੂੰ ਕੁੱਟ ਰਿਹਾ, ਉਹ ਵੀਡੀਓ ਤਾਂ ਸਾਹਮਣੇ ਆਈ ਨਹੀਂ। ਕਹਿ ਰਹੇ ਕਿ ਜਿਸ
ਤੇ ਦਿਖਾਉਣੀ ਚਾਹੀਦੀ ਉਹਨਾਂ ਨੂੰ, ਦਿਖਾਉਣ। ਅਸੀਂ ਤੇ ਕਹਿੰਦੇ ਸਾਰੀ ਵੀਡੀਓ, ਜੇ ਸੋਹਾਣਾ ਸਾਹਿਬ ਗੁਰਦੁਆਰੇ ਅੰਦਰ ਲੜਾਈ ਹੋਈ ਬਹਿਸ, ਉਹ ਵੀਡੀਓ ਦਿਖਾਉਣ। ਜਦੋਂ ਤੁਹਾਡੇ ਬਜ਼ੁਰਗ ਦੇ ਕੋਈ ਗੰਡਾਸਾ ਵੱਜਾ ਹੈ, ਕੋਈ ਕਿਰਪਾਨ ਵੱਜੀ ਆ, ਤੇਜ਼ ਤਾਂ ਹਥਿਆਰਾਂ ਨਾਲ ਮਾਰਿਆ ਹੈਗਾ, ਉਹ ਦਿਖਾਓ।
ਮਤਲਬ ਮਸਲਾ ਇਹੀ ਸੀਗਾ ਬਾਬਾ ਜੀ ਕਿ ਉਹ ਗੱਡੀ ਲੈ ਕੇ ਗਏ ਸੀਗੇ ਗੁਰਦੁਆਰਾ ਸਾਹਿਬ ਦੇ, ਪਿੱਠ ਕਰਕੇ ਖੜੇ ਸੀ ਜਾਂ ਬੈਠੇ ਸੀਗੇ, ਉਸ ਤੋਂ ਬਾਅਦ ਹੀ ਬਸ ਇੰਨੀ ਕੁ ਛੋਟੀ ਜਿਹੀ ਗੱਲ ਤੇ ਵਿਵਾਦ।
ਆਹੀ ਆਹੀ ਮਸਲਾ ਹੈ, ਹੈ ਦੋਵੇਂ ਸੋਹਾਣਾ ਸਾਹਿਬ ਦੇ। ਸਾਨੂੰ ਬਲਕਿ ਕਿ ਉਹ ਨਿਹੰਗ ਸਿੰਘ ਜਾਣਦੇ ਵੀ ਨਹੀਂ ਸਾਨੂੰ।
ਅੱਛਾ।
ਸਾਨੂੰ ਨਹੀਂ ਕੋਈ ਨਿਹੰਗ ਸਿੰਘ ਜਾਣਦਾ, ਨਾ ਸੋਹਾਣਾ ਸਾਹਿਬ ਉਹ ਵਾਲੇ ਜਿੱਥੇ ਲੜਾਈ ਹੋਈ ਦੋਵੇਂ ਪਾਰਟੀਆਂ ਸਾਨੂੰ ਨਹੀਂ ਜਾਣ। ਸਾਨੂੰ ਤੇ ਘੱਟੋ ਘੱਟ ਵੀ ਪੂਰੇ ਪੰਜਾਬ 'ਚੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਦੇਸ਼ਾਂ ਵਿਦੇਸ਼ਾਂ 'ਚੋਂ ਲੋਕਾਂ ਦੇ ਫੋਨ ਆਏ ਵੀ ਬਾਬਾ ਜੀ ਇਹ ਮਸਲਾ ਦੇਖੋ ਵੀ ਬਾਣੇ ਦੀ ਇੰਨੀ ਬੇਅਦਬੀ, ਕਿਵੇਂ ਕੋਹ ਕੋਹ ਕੇ ਉਹ ਨਿਹੰਗ ਸਿੰਘ ਨੂੰ ਮਾਰਿਆ ਜਾ ਰਿਹਾ ਸੀ, ਦੇਖਿਆ ਤੁਸੀਂ? ਦੇਖੋ, 15 ਬੰਦੇ ਇੱਕ ਨਿਹੰਗ ਸਿੰਘ ਨੂੰ ਕੁੱਟ ਰਹੇ, ਉਹਦੇ ਕੇਸਾਂ ਦੀ ਕਿਵੇਂ ਬੇਅਦਬੀ ਖਿੱਚ ਖਿੱਚ ਕਰ ਰਹੇ ਆ, ਬਾਣੇ ਦੀ ਬੇਅਦਬੀ ਕਰ ਰਹੇ ਆ, ਦਬਾਲੇ ਦੀ ਬੇਅਦਬੀ ਕਰ ਰਹੇ ਆ, ਤੇ ਹਜੇ ਕਹਿੰਦੇ ਅਸੀਂ ਕੁਛ ਨਹੀਂ। ਇਹ ਤੋਂ ਵੱਡੀ ਗੁੰਡਾਗਰਦੀ ਬਦਮਾਸ਼ੀ ਕੋਈ ਹੋ ਸਕਦੀ ਹੈ? ਤੁਸੀਂ ਸ਼ਰੇਆਮ ਇੱਕ ਧੱਜੀਆਂ ਉਡਾ ਰਹੇ ਬਾਣੇ ਦੀ ਆ, ਗੁੰਡਾਗਰਦੀ ਕਰ ਰਹੇ, ਬਦਮਾਸ਼ੀ ਕਰ ਰਹੇ, ਹਜੇ ਕਹਿੰਦੇ ਅਸੀਂ ਕੁਛ ਕੀਤਾ ਹੀ ਨਹੀਂ। ਜੇ ਤੁਹਾਡੇ ਬਜ਼ੁਰਗ ਦੇ ਸੱਟ ਲੱਗੀ ਆ ਜਾਂ ਜਦੋਂ ਬਜ਼ੁਰਗ ਮਰਿਆ ਹੈ, ਉਦੋਂ ਤੁਸੀਂ ਫੋਟੋ ਦੀ ਕੋਈ ਲਾਈ ਨਹੀਂ। ਕਦੀ ਵੀ ਕਿਸੇ ਕਤਲ ਦੇ ਵਿੱਚ ਜਦੋਂ ਕੋਈ ਕਾਰਵਾਈ ਹੁੰਦੀ ਏ, ਸਭ ਤੋਂ ਪਹਿਲਾਂ ਪ੍ਰਸ਼ਾਸਨ ਹੀ ਉਹਦੀ ਵੀਡੀਓ ਬਣਾਉਂਦਾ ਹੈ। ਪ੍ਰਸ਼ਾਸਨ ਲਾਸ਼ ਚੁੱਕਣ ਤੋਂ ਪਹਿਲਾਂ ਹੀ ਉਹ ਫੋਟੋਆਂ ਲਾਉਂਦਾ, ਕਿੱਥੇ ਗਈਆਂ ਫੋਟੋਆਂ ਉਹ? ਜੇ ਤੁਹਾਡਾ ਬਜ਼ੁਰਗ ਉਹਨਾਂ ਨਿਹੰਗਾਂ ਸਿੰਘਾਂ ਨੇ ਮਾਰਿਆ ਤਾਂ ਜੇ 5-10 ਵੀਡੀਓ ਵਾਇਰਲ ਕਰਦੀ, ਮੈਂ ਨਿਹੰਗਾਂ ਨੇ ਸਾਡਾ ਪਿਓ ਮਾਰਤਾ, ਤੁਸੀਂ ਇੱਕ ਵੀ ਵੀਡੀਓ ਵਾਇਰਲ ਨਹੀਂ ਕਰ ਲਏ। ਨਾਲੇ ਸਾਰੇ ਸ਼ਹਿਰ ਦੇ ਨਾਲ ਤੁਹਾਡੇ 20 ਬੰਦੇ ਤੁਸੀਂ ਨਿਹੰਗਾਂ ਨੂੰ ਕੁੱਟ ਸਕਦੇ ਜੇ, ਤੇ ਤੁਹਾਡੇ ਕੋਲ ਇੱਕ ਫੋਟੋ ਨਹੀਂ ਬਣੀ ਬੁੱਢੇ ਦੀ ਮਰੇ ਦੀ। ਕਿਉਂ ਨਹੀਂ ਬਣੀ ਬਈ? ਤੁਸੀਂ ਝੂਠੇ ਜੇ। ਬੁੱਢਾ ਅਟੈਕ ਦੇ ਨਾਲ ਮਰਿਆ, ਲੜਾਈ ਨਾਲ ਤੇ ਮਰਿਆ ਹੀ ਨਹੀਂ। ਦਿਲ ਕਰੇ 6 ਘੰਟੇ ਪਹਿਲਾਂ ਹੀ ਮਰਿਆ ਪਿਆ ਹੋਵੇ।
ਉਹ ਕਹਿ ਰਹੇ ਸੀ ਕਿ ਜਦੋਂ ਉਹ ਉਹਨਾਂ ਨੂੰ ਕੋਈ ਚੀਜ਼ ਲੱਗੀ ਹੈ, ਡਿੱਗੇ ਆ, ਉਸ ਤੋਂ ਬਾਅਦ ਹਸਪਤਾਲ ਲੈ ਕੇ ਜਾ ਰਹੇ ਸੀ ਤਾਂ ਹਸਪਤਾਲ 'ਚ ਕਹਿ ਦਿੱਤਾ ਕਿ ਉਹ ਪੂਰੇ ਹੋ ਗਏ। ਆਖਰ ਇਹ ਡੈਥ ਉਹਨਾਂ ਦੀ ਕਦੋਂ ਹੋਈ ਹੈ, ਕੁਝ ਪਤਾ ਲੱਗਿਆ ਤੁਹਾਨੂੰ ਕਿ ਲੈ ਜਾਂਦੇ ਦੌਰਾਨ ਹੋਈ ਹੈ ਕਿ ਥੋੜੀ ਦੇਰ ਬਾਅਦ ਹੋਈ ਹੈ?
ਉਹੀ ਤੇ ਗੱਲ ਹੈ। ਕਈ ਪਿੰਡ ਮਹੱਲੇ ਦੇ ਕਹਿੰਦੇ ਉਹ ਪਹਿਲਾਂ ਹੀ ਮਰਿਆ ਸੀ ਕਿਤੇ।
ਨਹੀਂ, ਉਹ ਤਾਂ ਵੀਡੀਓ 'ਚ ਖੜੇ ਸੀਗੇ, ਵੀਡੀਓ ਦੇ ਵਿੱਚ ਖੜੇ ਸੀਗੇ, ਕੋਈ ਚੀਜ਼ ਵੱਜੀ ਹੈ।
ਖੜੇ ਸੀ ਵੀਡੀਓ 'ਚ। ਬਾਕੀ ਆ ਜਾਏਗਾ, ਬਾਕੀ ਮੈਡੀਕਲ ਰਿਪੋਰਟ 'ਚ ਸਾਰਾ ਕੁਛ ਆਏਗਾ, ਮੈਡੀਕਲ ਰਿਪੋਰਟ ਆਏਗੀ, ਸਾਰਾ ਕੁਝ ਸਾਹਮਣੇ ਆ ਜਾਏਗਾ।
ਠੀਕ ਹੈ ਜੀ।
ਦੇਖੋ, ਜੇ ਪ੍ਰਸ਼ਾਸਨ ਨੇ ਨਜਾਇਜ਼ ਕਤਲ ਪਾਇਆ ਉਹਨਾਂ ਤੇ ਮੁੰਡਿਆਂ ਤੇ, ਤੇ ਜੇ ਮੈਡੀਕਲ ਰਿਪੋਰਟ 'ਚ ਕੁਛ ਨਾ ਆਇਆ ਤੇ ਫੇਰ
ਮੰਗ ਕੀ ਕਰਦੇ ਹੋ ਤੁਸੀਂ? ਕਾਨੂੰਨੀ ਕਾਰਵਾਈ ਕੀ ਹੋਣੀ ਚਾਹੀਦੀ ਹੈ?
ਸਾਨੂੰ ਹੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡੇ ਲਈ ਦੋਵੇਂ ਪਾਰਟੀਆਂ ਬਰਾਬਰ ਨੇ। ਜੇ ਵਾਕਈ ਉਹਨਾਂ ਦਾ ਬਜ਼ੁਰਗ ਮਰਿਆ ਹੈ ਗੰਡਾਸੇ ਨਾਲ, ਕਿਰਪਾਨ ਨਾਲ ਜਾਂ ਉਹਨਾਂ ਨੇ ਮਾਰਿਆ ਹੈ, ਤੇ ਨਿਹੰਗ ਸਿੰਘਾਂ ਦੇ 302 ਦਾ ਪਰਚਾ ਦਰਜ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਾਇਜ਼, ਨਜਾਇਜ਼ ਨਹੀਂ। ਜੋ ਉਹਨਾਂ ਨੇ ਕੀਤਾ ਤੁਹਾਡੇ ਸਾਹਮਣੇ, ਕਿਵੇਂ ਕੋਹ ਕੋਹ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਹੈ। ਇੱਕ ਹਿਸਾਬ ਜਦੋਂ ਉਹ ਨਿਹੰਗ ਸਿੰਘ ਸੜਕ ਤੇ ਪਿਆ ਸੀ, ਇੱਕ ਹਿਸਾਬ ਦਾ ਉੱਤੇ ਕੱਪੜਾ ਪਾਤਾ ਸੀ ਨਾ, ਮਰ ਉਹ ਵੀ ਗਿਆ ਸੀ। ਜਿਹੜਾ ਮੁੰਡਾ ਪਿਆ ਸੀ ਰੋਡ ਤੇ, ਉਹ ਵੀ ਮਰਿਆ ਸੀਗਾ। ਜੇ ਇੱਕ ਕਤਲ ਉਹਨਾਂ ਦਾ ਹੋਇਆ ਨਹੀਂ, ਇਹਨਾਂ ਨੇ ਦੋ ਕਰਤੇ ਸੀ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਕਹਿੰਦੇ ਵੀ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਹਾਂ, ਜੇ ਨਿਹੰਗ ਸਿੰਘਾਂ ਨੇ ਕਤਲ ਕੀਤਾ, ਡਾਕਟਰੀ ਮੈਡੀਕਲ 'ਚ ਹੁੰਦਾ ਤੇ 302 ਦਾ ਪਰਚਾ ਦਰਜ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਲੇਕਿਨ ਜਿਨ੍ਹਾਂ ਨੇ ਨਿਹੰਗਾਂ ਸਿੰਘਾਂ ਨੂੰ ਕੋਹ ਕੋਹ ਮਾਰਿਆ, ਉਹਨਾਂ ਤੇ 307 ਦਾ ਪਰਚਾ, 95 ਏ ਦਾ ਪਰਚਾ ਦਰਜ ਹੋਣਾ ਚਾਹੀਦਾ। ਜੇ ਨਾ ਹੋਇਆ ਤੇ ਫਿਰ ਨਿਹੰਗ ਸਿੰਘ ਜਥੇਬੰਦੀ ਜੋ ਮਰਜ਼ੀ ਕਾਰਵਾਈ ਕਰ ਸਕਦੀ ਹੈ।
ਕੀ ਕਰੋਗੇ ਫਿਰ ਅਗਰ ਐਕਸ਼ਨ?
ਸਾਰਾ ਕੁਝ ਕਰ ਸਕਦੇ ਹੋ ਤਾਂ ਪਹਿਲਾਂ ਹੀ ਕਰ ਦੇਣਾ ਸੀ ਅਸੀਂ। ਜੇ ਪ੍ਰਸ਼ਾਸਨ ਨਾ ਮੀਟਿੰਗ ਕਰਦਾ ਵੀ ਅਸੀਂ ਪਰਚਾ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਵੀ 307 ਦਾ ਪਰਚਾ ਦੇਵਾਂਗੇ ਉਹਨਾਂ ਤੇ, ਜਿੰਨੇ ਵੀ 15-20 ਬੰਦੇ ਸੀਸੀਟੀਵੀ 'ਚ ਆ ਗਏ ਕੈਮਰੇ 'ਚ, ਪਰਚਾ ਹੋਏਗਾ 302 7 ਦਾ ਵੀ ਹੋਏਗਾ, 95 ਏ ਦਾ ਵੀ ਹੋਏਗਾ।
ਪਰ ਮੈਂ ਇੱਕ ਹੋਰ ਬਿਆਨ ਸੁਣਿਆ ਸੀਗਾ, ਕਹਿ ਰਹੇ ਕਿ ਅਗਰ ਨਹੀਂ ਕਾਰਵਾਈ ਹੁੰਦੀ ਤਾਂ ਨਿਹੰਗ ਸਿੰਘ ਕਹਿ ਰਹੇ ਮੋਹਾਲੀ ਬੰਦ ਕਰ ਦੇਣਗੇ।
ਬਿਲਕੁਲ, ਇਹ ਤਾਂ ਨਿਹੰਗ ਸਿੰਘ ਜਥੇਬੰਦੀ ਆ ਰਹੀ ਹੈ, ਅਸੀਂ ਰੋਕੀ ਹੈ। ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਹ ਕਹਿੰਦੇ ਵੀ ਸੋਹਾਣਾ ਸਾਹਿਬ ਬੰਦ ਕਰਾਂਗੇ ਜਿੰਨਾ ਚਿਰ ਤੱਕ ਕਾਰਵਾਈ ਨਹੀਂ ਹੋਈ। ਪ੍ਰਸ਼ਾਸਨ ਨੇ ਕਿਹਾ ਵੀ ਸੱਚ 'ਚ ਅਸੀਂ ਕਾਰਵਾਈ ਕਰਾਂਗੇ, ਸੱਚਾਈ 'ਚ ਵੀ ਵਾਕਈ ਨਿਹੰਗ ਸਿੰਘਾਂ ਦੀ ਕੁੱਟਮਾਰ ਦੀ 307 ਬਣਦੀ ਆ, 95 ਇਹ ਧਾਰਾ ਲੱਗਦੀ ਹੋਈ ਸੀ ਉਹਨਾਂ ਤੇ ਲਾਵਾਂਗੇ। ਤੇ ਜੇ ਨਿਹੰਗ ਸਿੰਘਾਂ ਨੇ ਵਾਕਈ ਮਰਡਰ ਕੀਤਾ ਹੈ, ਰਿਪੋਰਟ 'ਚ ਆ ਗਿਆ ਉਹਨਾਂ 302 ਦਾ ਪਰਚਾ ਹੋਏਗਾ। ਅਸੀਂ ਕਹਿੰਦੇ ਵੀ ਇਨਸਾਫ ਹੋਵੇ, ਦੋਵਾਂ ਧਿਰਾਂ ਨਾਲ ਇਨਸਾਫ ਹੋਣਾ ਚਾਹੀਦਾ।
ਤੇ ਬਿਲਕੁਲ ਬਾਬਾ ਜੀ ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ ਔਰ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਕਿ ਹੋਇਆ ਕੀ ਸੀ ਅਸਲ ਦੇ ਵਿੱਚ। ਇਹ ਸਾਰੀ ਤਸਵੀਰਾਂ ਨੂੰ ਲੈ ਕੇ, ਇਸ ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ ਧੰਨਵਾਦ।